ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ। ਆਓ ਪੁੱਛ ਲੈਨੇ ਬਾਈ ਤੁਹਾਡੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ?
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ ਜੀ, ਪਿੰਡ ਸੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪ,
ਹੂੰ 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 ਠੀਕ ਆ, ਨੇੜੇ ਪਿੰਡ।
ਪਿੰਡ ਭਦੌੜ, ਘੰਡਾ ਬੰਨਾ, ਨੈਣੇ ਵਾਲਾ, ਸੰਧੂ, ਇਹ ਪਿੰਡ ਨੇੜੇ।
ਹੂੰ ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸੱਤ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ, ਰਾਤ ਸੂਈ ਹੈ, ਕੱਲ ਰਾਤ।
ਦੋ ਕੱਲ ਰਾਤ ਜੇਰ ਜੂਰ ਰੋਕਿਆ।
ਹਾਂ, ਐਨ ਜੀ ਗਰੰਟੀ ਹੈ।
ਠੀਕ ਆ, ਬੱਚਾ ਕੀ ਦੇਤਾ?
ਬਾਗੇ ਠੰਡੀ ਠੁੰਡੀ ਪੂਰੀ, ਧਾਰਾਂ ਮਾਰ ਕੇ ਦਿਖਾਈ ਦਿੰਦੇ, ਹੁਣੀ ਮਾਰ ਦਿੰਦੇ।
ਲੈ ਠੰਡੀ ਸੀਲ ਪੂਰੀ ਆ, ਮਾਰ ਦੇ ਧਾਰਾਂ, ਕੋਈ ਚੱਕਰ ਨਹੀਂ। ਅਡਰ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਦਿਖਾ ਨੇ। ਠੰਡੀ ਸੀਲ ਬਹੁਤ ਆ ਹਨਾ। ਹੂੰ ਚਵਾਈ ਵੀ ਬਹੁਤ ਚੰਗੀ ਆ, ਲੈ ਗੰਨੇ ਵਰਗੀ ਧਾਰ ਆਈ ਆ ਬਈ। ਲੈ ਚਵਾਈ ਚੁਈ ਫੁੱਲ ਚੰਗੀ ਆ।
ਲਓ ਜੀ,
ਹੂੰ ਠੀਕ ਆ ਬਾਪੂ, ਚਵਾਈ ਚੂਈ ਪੂਰੀ ਚੰਗੀ ਆ ਬਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬੱਚਾ ਕੀ ਆ?
ਬੱਚਾ ਜੀ।
ਬੱਚਾ। ਤੇ ਕਿੰਨੇ ਬੌਲੇ ਤੇ ਆ ਹੁਣ?
ਐ ਤਾਂ ਜੀ ਸੂਈ ਹੈ ਰਾਤ ਹੀ ਪੰਜ ਸੱਤ ਛੇ ਕਿਲੋ ਡੰਗ ਦਾ।
ਠੀਕ ਆ, ਖੋਲ ਲਾ ਮਾੜਾ ਤੁਰ ਕੇ ਦਿਖਾ ਦੇ।
ਐ ਤਾਂ ਰਾਤ ਹੀ ਸੂਈ ਹੈ, ਕੱਲ ਰਾਤ ਮੈਨੂੰ।
ਜਾਤ ਬਰੀਡ ਚੰਗੀ ਆ, ਰੰਗ ਰੂਪ ਚੰਗਾ, ਜਰਸੀ ਆ ਨਾ।
ਹਾਂ, ਜਰਸੀ ਕ੍ਰੋਸ ਹੈ ਜੀ, ਬਾੜੀ ਕ੍ਰੋਸ ਪੈਂਦੀ ਹੈ,
ਹੂੰ ਜਰਸੀ ਕ੍ਰਾਸ ਆ। ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋ। ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ।
ਠੰਡੀ ਠੁੰਡੀ ਪੂਰੀ ਹੈ।
ਠੰਡੀ ਸੀਲ ਆ, ਧਾਰਾਂ ਮਾਰ ਕੇ ਦਿਖਾਈਆਂ। ਨਾੜਾਂ ਨੂੜਾਂ ਅਡਰ ਤੇ ਬਾਈ ਚੰਗੀਆਂ ਨੇ ਤੇ ਸ਼ਾਮ ਨੂੰ ਅਡਰ ਦੀ ਕੁਆਲਿਟੀ ਨੇ ਹੋਰ ਵੀ ਵਧੀਆ ਬਣਾ ਲੈਣੀ ਆ। ਸਵੇਰ ਦਾ ਹੀ ਟਾਈਮ ਆ। ਕਿੰਨੇ ਕੁ ਵਜੇ ਚਵਾਈ ਕਰੀ ਸੀ?
ਇਹਦੀ ਛੇ ਵਜੇ, ਸਾਢੇ ਕੁ ਪੰਜ
ਠੀਕ ਆ, ਮੋੜ ਲੈ ਬਈ। ਕੱਦ ਵਿੱਡ ਚੰਗਾ, ਰੰਗ ਰੂਪ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਵੜ, ਸੁਨੱਖੀ ਆ, ਦੁੱਧ ਚੰਗਾ ਪਊ। ਵੱਡੀ ਗੱਲ ਫੈਂਟ ਫੂੰਡ ਪੂਰੀ ਚੰਗੀ ਆਉਣੀ ਆ ਬਈ ਇਹਦੀ। ਮੁੱਲ ਕੀ ਆ ਜੀ ਇਹਦਾ?
ਮੁੱਲ ਆਪਾਂ ਫੋਨ ਤੇ ਦੱਸ ਦਿਆਂਗੇ ਜੀ।
ਜਾਇਜ਼ ਹੀ ਹੋ।
ਹਾਂ ਜੀ ਹਾਂ,
ਠੀਕ ਆ, ਮੁੱਲ ਇਹਦਾ ਫੋਨ ਤੇ ਹੋ, ਮੁੱਲ ਬਿਲਕੁਲ ਜਾਇਜ਼ ਹੋ।
ਬਾਗੇ ਠੰਡੀ ਠੁੰਡੀ ਬਹੁਤ ਹੈ ਜੀ, ਤੇ ਦਿਖਾ ਦੇ ਸਮਾਰ ਕੇ ਆਏ ਨਹੀਂ।
ਲੈ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਅਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਲਓ ਜੀ, ਲੈ ਇਹਦਾ ਸਾਈਡ ਸੂਟ ਤੇ ਦਿਖਾ ਦੇ ਜੀ।
ਹੂੰ ਸਾਈਡ ਤੋਂ ਵੀ ਲੇਵਾ ਦਿਖਾ ਦਿੰਦੇ। ਲੈ ਨਾੜਾਂ ਨੂੜਾਂ ਬਹੁਤ ਚੰਗੀਆਂ ਹਨ, ਫੇਸ ਵੀ ਬੜਾ ਪਿਆਰਾ ਬਈ।
ਐ ਨਾ। ਹਾਂਜੀ
ਬਾਕੀ ਕੱਦ ਵੱਡ ਬਹੁਤ ਚੰਗਾ, ਕੋਈ ਛੋਟੀ ਨਹੀਂ, ਵੱਡੇ ਕੱਦ ਦੀ ਹੈ। ਫੇਸ ਦੇਖੋ, ਫੇਸ ਬੜਾ ਪਿਆਰਾ।
ਹਾਂਜੀ,
ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਸੂਈ ਹੈ,
ਸੂਆ ਦਾ ਦੂਜੇ ਦੂਜੇ ਤਿੰਨੇ ਜੀ।
ਕਦੋਂ ਸੂਈ ਹੈ ਇਹ?
ਇਹ ਤਾਂ ਹਜੇ ਅੱਧਾ ਘੰਟਾ ਪੌਣਾ ਘੰਟਾ ਹੈ।
ਅੱਧਾ ਪੌਣਾ ਘੰਟਾ।
ਹਾਂ, ਜੇਰ ਪੈਂਦੀ ਹੈ, ਬਸ ਪੈ ਜੂ ਦੋ ਬਾਈ।
ਠੀਕ ਆ। ਬੱਚਾ ਕੀ ਦੇਤਾ?
ਬੱਸੇ ਹੀ ਹੈ ਜੀ ਇਹਦੀ ਮਗਰ।
ਬੱਚਾ ਦੇਤਾ। ਬੱਚਾ ਬੜਾ ਚੰਗਾ ਦਿੱਤਾ ਹਨਾ।
ਹਾਂ ਜੀ ਹਾਂ, ਬੱਸੇ ਤਾਂ ਗਿਣਤੀ ਜੀ ਬੱਸੀ ਹੁੰਦੀ।
ਹੂੰ, ਤੇ ਬੌਲਾ ਕੱਢਿਆ ਕਿ ਨਹੀਂ ਕੱਢਿਆ ਫਿਰ?
ਇਹ ਥੋੜਾ ਜਿਹਾ ਬੱਚਾ ਬੁੱਚਾ ਜਗ੍ਹਾ ਹੈ ਜੀ, ਦੋ ਕਿਲੋ ਤਿੰਨ ਕਿਲੋ ਕੱਢਤਾ।
ਹੂੰ, ਠੀਕ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਜਾਂ ਤਾਰਾ ਫੇਰ ਮਾਰ ਕੇ ਦਿਖਾ ਦਿੰਦਾ।
ਆਰਡਰ ਚੰਗਾ ਗਾ, ਥਣ ਬੜਾ ਚੰਗਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਚਾਹੀਦਾ ਸਤਾਰਾਂ ਅਠਾਰਾਂ ਜੀ।
ਹੂੰ, ਥਣ ਬੜਾ ਚੰਗਾ ਲੱਗਿਆ ਹਨਾ।
ਹਾਂ, ਬਹੁਤ ਵਧੀਆ ਜੀ।
ਸਹੀ ਗੱਲ ਆ। ਤੋਰ ਦੇ ਬਾਈ ਮਾੜੀ ਜੀ। ਕੱਦ ਵੱਡ ਕਰਮ ਵਾਲੀ ਦਾ ਫੁੱਲ ਚੰਗਾ, ਯਾਦ ਬਰੀਡ ਚੰਗੀ ਆ, ਥਣ ਬੜਾ ਚੰਗਾ ਲੱਗਿਆ।
ਬੱਚੇ ਦਾ ਕਰਦੀ ਥੋੜਾ ਜਿਹਾ
ਥੋੜਾ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ। ਤੋਰ ਦੇ ਮਾੜਾ ਖਿੱਚ ਕੇ ਬਾਈ।
ਹੈ,
ਸੂਈ ਸਵਾਈ ਆ, ਜੇਰ ਹਜੇ ਬਾਈ ਪੈਣੀ ਬਾਕੀ ਆ, ਥੋੜਾ ਟਾਈਮ ਹੀ ਹੋਇਆ ਸੂਈ ਨੂੰ ਤੇ ਬੱਚਾ ਬੱਚਾ ਗਾ, ਤੋਰਾ ਤਾਰਾ ਵੀ ਚੰਗਾ ਗਾ। ਚਵਾਈ ਚੂਈ ਚੰਗੀ ਆ।
ਬਾਹਲੀ ਚੰਗੀ ਜੀ ਬਾਈ, ਮਾਰ ਕੇ ਦਿਖਾਵਾਂਗੇ ਤਾਰਾ।
ਠੀਕ ਆ ਬਾਈ। ਮੁੱਲ ਇਹਦਾ ਬਾਪੂ
ਬਸ ਫੋਨ ਤੇ ਦੱਸ ਦਿਆਂਗੇ ਜੀ।
ਜਾਇਜ਼ ਹੋਊਗਾ?
ਹਾਂ ਜੀ, ਵਧੀਆ ਹਿਸਾਬ ਨਹੀਂ ਕਰਾਂਗੇ ਮੁੱਲ।
ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਰੱਖਾਂਗੇ ਬਿਲਕੁਲ ਜਾਇਜ਼।
ਹਾਂ ਜੀ ਹਾਂ ਜੀ ਹਾਂ, ਮਾਰ
ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦਿੰਦੇ ਬਾਪੂ ਕਹਿੰਦਾ ਕੋਈ ਚੱਕਰ ਹੀ ਨਹੀਂਗਾ। ਚਵਾਈ ਚੂਈ ਨੰਬਰ ਵਨ ਆਗੇ, ਆਰਡਰ ਬੜਾ ਕਮਾਲ ਦਾ।
ਨਿਆਣਾ ਪਾਓ ਚਾਹੇ ਨਾ ਪਾਓ ਜੀ।
ਠੀਕ ਆ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਹੀ ਨਹੀਂਗਾ। ਚਵਾਈ ਦੇਖਿਓ ਲੈ, ਚਵਾਈ ਚੰਗੀ ਆ ਨਾ।
ਹਾਂ ਜੀ,
ਮਗਰ ਲਿਆਂ ਚੋਂ ਵੀ ਮਾਰਦੇ ਬਾਪੂ ਧਾਰਾਂ।
ਇਹ ਮੂਹਰੇ ਲੱਗ ਜਾਂਦਾ ਪੈਂਦਾ ਮਾੜਾ ਮੋਟਾ।
ਹੂੰ, ਲੈ ਬਈ ਚਵਾਈ ਚੂਈ ਫੁੱਲ ਚੰਗੀ ਆ, ਚਾਰੇ ਥਣਾਂ ਚੋਂ ਧਾਰ ਚੰਗੀ ਆਈ ਆ, ਬਾਕੀ ਪੋਲੀ ਆ ਚਵਾਈ ਹਨਾ। ਹੂੰ, ਲੈ ਬਹੁਤ ਠੀਕ ਆ। ਥਣ ਬੜਾ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਯਾਦ ਬਰੀਡ, ਕੱਦ ਵੱਡ ਫੁੱਲ ਚੰਗਾ। ਮੁੱਲ ਫੋਨ ਤੇ ਹੋਊ, ਮੁੱਲ ਹੋਊਗਾ ਜਮਾ ਜਾਇਜ਼। ਅੱਗੇ ਬਾਪੂ ਤਿੰਨ ਨੰਬਰ, ਇਹ ਤਾਂ ਕੱਚੀ ਆ ਹਜੇ ਹਨਾ।
ਹਾਂ, ਇਹਦੇ ਪਵਾ ਦੇਣੇ, ਪਵਾਉਣ ਦਾ ਇਰਾਦਾ ਰਹਿੰਦੇ ਆ, ਦਸ ਦਿਨ ਪਏ ਨਹੀਂ ਜਿਹਦੇ ਉੱਤੇ ਵੀ ਲੈ ਸਕਦੇ ਆ, ਦਸ ਦਿਨ ਤੇ ਜਮਾ ਪਏ ਨਾ।
ਅੱਛਾ, ਹੂੰ,
ਹਜੇ ਤਾਂ ਦੇਖੋ ਢਿੱਡ ਢੁੱਲੇ ਦੀ ਲੈ।
ਬਣੂਗੀ ਬਹੁਤ ਆ ਹਨਾ, ਜਿਹੜੇ ਹਿਸਾਬ ਨਾਲ ਢਿੱਲਾਂ ਨੇ ਬਈ।
ਹਾਂ ਜੀ, ਚੱਡੇ ਦਾ ਰਿਕਾਰਡ ਕਰ ਲਓ।
ਲੈ ਥਣ ਦਿਖਾ ਦੇ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ ਲਓ ਲੈ, ਹਜੇ ਦਸ ਦਿਨ ਦਸ ਲਊ, ਦਸ ਦਿਨ ਤਾਂ ਪਏ ਨੇ ਇਹਦੇ ਜੰਮ ਪੱਕੇ ਹਜੇ।
ਹੂੰ, ਕੱਚੀ ਕੱਚੀ ਆ ਬਈ। ਠੀਕ ਆ।
ਹਾਂ,
ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦੇ ਦੂ ਤੀਹ ਦੇ ਨੇੜੇ ਤੇੜ, ਜਾਣ ਵਾਲੀ ਬੈੜ ਹੈ ਜੀ, ਐ ਨਹੀਂ ਇਹ।
ਠੀਕ ਆ। ਹੂੰ, ਖੋਲ ਦੇ, ਤੋੜ ਕੇ ਦਿਖਾ ਦੇ।
ਸਮਾਰ ਕੇ ਦਿਖਾ ਦੇ,
ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਫੇਸ ਫੂਸ ਚੰਗਾ ਬਈ। ਬਾਕੀ ਤੋਰਾ ਵਗੈਰਾ ਦਿਖਾਉਣੇ, ਚੰਗੀ ਆ ਬੜ, ਦੁੱਧ ਚੰਗਾ ਪਾ ਦੂ, ਢਿੱਲਾਂ ਦੱਸਦੀਆਂ, ਆਰਡਰ ਵਾਕਈ ਚੰਗਾ ਤਿਆਰ ਕਰੂਗੀ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਬਾਕੀ ਰਾਜੀ ਰੂਜੀ ਫੁੱਲ ਆ ਨਾ ਬਾਪੂ, ਸਮੀ ਭਲੀ ਆ ਬੜ।
ਬਾਹਲੀ ਪਲੀ ਹੈ ਜੀ, ਚਾਰੂ ਬਹੁਤ ਆ ਬੈੜ।
ਹੂੰ, ਠੀਕ ਆ। ਮੁੱਲ ਇਹਦਾ ਵੀ ਫਿਰ ਫੋਨ ਤੇ ਹੋ ਜੂ।
ਹਾਂ, ਫੋਨ ਤੇ ਹੋ ਜੀ।
ਬਹੁਤ ਠੀਕ ਆ, ਜੈ ਜੀ ਹੋਣ।
ਹਾਂ ਜੀ ਹਾਂ, ਪਾਤਾ ਇਹ ਤਾਂ ਦੀ ਬਸ ਇੱਕ ਇਹ ਪਾਉਣ ਵਾਲੀ ਹੈ ਨਹੀਂ ਕੱਚੀ ਕਰਕੇ ਵੀ ਚੱਲ ਕੋਈ ਹੁੰਦਾ ਗਾਹ ਕੋਹੇ ਜਾ, ਉਹ ਦਸ ਦਿਨ ਪਏ ਨਾ ਹਜੇ ਇਹਦੇ।
ਹੂੰ, ਹਾਂ ਕੱਚੀ ਆ ਬਈ, ਵੈਸੇ ਦਿਖਾਤੀ ਕਈ ਵਾਰੀ ਵੀਰ ਕੋਈ ਸਾਂਭ ਲੇ ਹਨਾ, ਤੇ ਉਸ ਹਿਸਾਬ ਨਾਲ ਕੱਚੀ ਦਾ ਮੁੱਲ ਵੀ ਜਾਇਜ਼ ਹੀ ਹੋਊ।
ਹਾਂ ਬਾਜੀ, ਕਰਦੇ ਆ ਕੋਈ ਨਾ ਹਿਸਾਬ ਨਾਲ।
ਹੂੰ, ਠੀਕ ਆ।
ਨਗ ਬਾਪੂ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ।
ਸਾਈਡ ਸੂਟ ਟੂਰ ਨਾੜਾ ਨੂੜਾ ਦੇਖੋ ਇਹਦੀਆਂ ਕਿੰਨੀਆਂ ਵਧੀਆ।
ਹਾਂ, ਨਾੜਾਂ ਨੂੜਾਂ ਬਹੁਤ ਚੰਗੀਆਂ ਨੇ, ਸਹੀ ਗੱਲ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਮੂੰਹ ਆ ਦਿਖਾਈ ਮੜਾ।